ਇਹ ਕਹਾਣੀ ਹੈ ਇੱਕ ਗਰੀਬ ਪਰ ਮਿਹਨਤੀ ਕਿਸਾਨ ਦੀ, ਜਿਸ ਨੇ ਆਪਣੀ ਮਿਹਨਤ, ਸਮਰਪਣ ਅਤੇ ਹੌਸਲੇ ਦੇ ਬਲ ਤੇ ਆਪਣੀ ਜ਼ਿੰਦਗੀ ਹੀ ਨਹੀਂ ਬਦਲੀ, ਸਗੋਂ ਪਿੰਡ ਦਾ ਨਕਸ਼ਾ ਵੀ ਬਦਲ ਦਿੱਤਾ। ਇਹ ਕਹਾਣੀ ਸੀ ਰਾਮ ਸਿੰਘ ਦੀ, ਜੋ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਸੀ। ਉਸ ਦੇ ਕੋਲ ਨਾ ਤਾਂ ਵੱਡਾ ਖੇਤ ਸੀ, ਨਾ ਹੀ ਕੋਈ ਵੱਡੀ ਜਾਇਦਾਦ। ਜੋ ਕੁਝ ਸੀ, ਉਹ ਸੀ ਇੱਕ ਏਕੜ ਬੰਜਰ ਜ਼ਮੀਨ ਅਤੇ ਮਿਹਨਤ ਕਰਨ ਦਾ ਜੋਸ਼। ਰਾਮ ਸਿੰਘ ਦੇ ਪਿਤਾ ਵੀ ਕਿਸਾਨ ਸਨ, ਪਰ ਘੱਟ ਪੈਦਾਵਾਰ ਕਾਰਨ ਉਹਨਾਂ ਦੀ ਆਮਦਨ ਕਾਫ਼ੀ ਘੱਟ ਸੀ। ਉਹ ਆਪਣੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਕਰਦੇ ਸਨ। ਰਾਮ ਸਿੰਘ ਦੇ ਪਿਤਾ ਦੀ ਮੌਤ ਤੋਂ ਬਾਅਦ ਉਸ ਉੱਤੇ ਘਰ ਦੀ ਸਾਰੀ ਜ਼ਿੰਮੇਵਾਰੀ ਆ ਗਈ। ਉਹ ਸਿਰਫ਼ ਦਸਵੀਂ ਤੱਕ ਪੜ੍ਹਿਆ ਹੋਇਆ ਸੀ, ਪਰ ਉਸ ਵਿੱਚ ਅੱਗੇ ਵਧਣ ਦਾ ਜਜ਼ਬਾ ਸੀ। ਲੋਕ ਕਹਿੰਦੇ ਸਨ ਕਿ ਉਸ ਦੀ ਜ਼ਮੀਨ ਤੇ ਕੁਝ ਨਹੀਂ ਉੱਗ ਸਕਦਾ, ਪਰ ਰਾਮ ਸਿੰਘ ਨੇ ਹੌਸਲਾ ਨਹੀਂ ਹਾਰਿਆ। ਸਵੇਰੇ ਦਿਨ ਚੜ੍ਹਦੇ ਹੀ ਰਾਮ ਸਿੰਘ ਖੇਤਾਂ ਵਿੱਚ ਲੱਗ ਜਾਂਦਾ। ਉਸ ਨੂੰ ਪਤਾ ਸੀ ਕਿ ਜ਼ਮੀਨ ਨੂੰ ਉਪਜਾਊ ਬਣਾਉਣਾ ਹੈ ਤਾਂ ਸਹੀ ਤਰੀਕੇ ਨਾਲ ਖੇਤੀ ਕਰਨੀ ਪਵੇਗੀ। ਉਸ ਨੇ ਪੁਰਾਣੇ ਤਰੀਕਿਆਂ ਦੀ ਥਾਂ ਨਵੇਂ ਤਰੀਕੇ ਅਪਣਾਏ। ਪੈਸਾ ਨਹੀਂ ਸੀ, ਪਰ ਉਸ ਨੇ ਪਿੰਡ ਦੀ ਲਾਇਬ੍ਰੇਰੀ ਤੋਂ ਕਿਤਾਬਾਂ ਲੈ ਕੇ ਪੜ੍ਹਨਾ ਸ਼ੁਰੂ ਕੀਤਾ। ਉਹ ਔਰਗੈਨਿਕ ਖੇਤੀ ਬਾਰੇ ਜਾਣਨ ਲੱਗ ਪਿਆ। ਰਾਮ ਸਿੰਘ ਨੇ ਫੈਸਲਾ ਕੀਤਾ ਕਿ ਉਹ ਆਪਣੀ ਬੰਜਰ ਜ਼ਮੀਨ ਨੂੰ ਵਣ ਵਿੱਚ ਬਦਲ ਦੇਵੇਗਾ। ਲੋਕ ਹੱਸ ਪਏ, ਪਰ ਉਸ ਨੇ ਨਿਰਣਾ ਲੈ ਲਿਆ ਸੀ। ਉਹ ਨਿਯਮਿਤ ਤੌਰ ਤੇ ਪੌਦੇ ਲਗਾਉਂਦਾ ਗਿਆ। ਪਹਿਲਾਂ ਉਸ ਨੇ ਨਿੰਮ, ਪਿੱਪਲ, ਬੇਰੀ ਵਰਗੇ ਦੇਸੀ ਦਰੱਖਤ ਲਾਏ, ਜੋ ਘੱਟ ਪਾਣੀ ਵਿੱਚ ਵੀ ਵਧਦੇ ਹਨ। ਪੌਦੇ ਖਰੀਦਣ ਲਈ ਉਸ ਨੇ ਦਿਨ-ਰਾਤ ਮਜ਼ਦੂਰੀ ਕੀਤੀ। ਮੁਸ਼ਕਲਾਂ ਆਈਆਂ, ਕਈ ਪੌਦੇ ਸੁੱਕ ਵੀ ਗਏ, ਕਈ ਵਾਰੀ ਪਾਣੀ ਦੀ ਕਮੀ ਹੋ ਗਈ, ਪਰ ਉਸਨੇ ਹਾਰ ਨਹੀਂ ਮੰਨੀ। ਉਹ ਰਾਤ ਨੂੰ ਵੀ ਪਾਣੀ ਦੇਣ ਜਾਂਦਾ ਸੀ। ਤਿੰਨ ਚਾਰ ਸਾਲਾਂ ਵਿੱਚ ਉਸ ਦੀ ਜ਼ਮੀਨ ਉੱਤੇ ਹਰਿਆਲੀ ਆ ਗਈ। ਜਿੱਥੇ ਕਦੇ ਧੂੜ ਉੱਡਦੀ ਸੀ, ਉੱਥੇ ਹੁਣ ਠੰਡੀ ਛਾਂ ਮਿਲਦੀ ਸੀ। ਲੋਕ ਅਚੰਭੇ ਨਾਲ ਦੇਖਦੇ। ਉਸ ਦੇ ਉਗਾਏ ਹੋਏ ਦਰੱਖਤਾਂ ਨੇ ਨਾ ਸਿਰਫ਼ ਮਿੱਟੀ ਨੂੰ ਬਚਾਇਆ, ਸਗੋਂ ਹਵਾ ਨੂੰ ਵੀ ਸੁਧਾਰਿਆ। ਪਿੰਡ 'ਚ ਪਾਣੀ ਦੇ ਸਰੋਤ ਵਧੇ, ਮਿੱਟੀ ਦੀ ਗੁਣਵੱਤਾ ਬਿਹਤਰ ਹੋਈ। ਪੰਛੀਆਂ ਨੇ ਵੀ ਉਸ ਵਣ ਵਿੱਚ ਆਉਣਾ ਸ਼ੁਰੂ ਕਰ ਦਿੱਤਾ। ਪਿੰਡ ਦੇ ਬੱਚਿਆਂ ਲਈ ਉਹ ਥਾਂ ਖੇਡਣ ਤੇ ਸਿੱਖਣ ਲਈ ਜਗ੍ਹਾ ਬਣ ਗਈ। ਹੌਲੀ-ਹੌਲੀ ਰਾਮ ਸਿੰਘ ਨੇ ਫਲਦਾਰ ਦਰੱਖਤ ਵੀ ਲਗਾਉਣੇ ਸ਼ੁਰੂ ਕਰ ਦਿੱਤੇ: ਅੰਬ, ਅੰਜੀਰ, ਜਾਮਣ ਆਦਿ।
ਉਸ ਨੇ ਆਰਗੈਨਿਕ ਤਰੀਕੇ ਨਾਲ ਉਗਾਏ ਫਲ ਬਾਜ਼ਾਰ ਵਿੱਚ ਵੇਚਣੇ ਸ਼ੁਰੂ ਕੀਤੇ। ਲੋਕ ਉਸ ਦੇ ਸਾਫ਼ ਅਤੇ ਸ਼ੁੱਧ ਫਲਾਂ ਨੂੰ ਤਰਜੀਹ ਦੇਣ ਲੱਗ ਪਏ। ਹੁਣ ਉਸ ਦੀ ਆਮਦਨ ਵੀ ਵੱਧ ਗਈ ਸੀ। ਉਹ ਆਪਣੇ ਬੱਚਿਆਂ ਨੂੰ ਚੰਗੀ ਤਾਲੀਮ ਦੇ ਰਿਹਾ ਸੀ। ਜੋ ਲੋਕ ਪਹਿਲਾਂ ਉਸ ਉੱਤੇ ਹੱਸਦੇ ਸਨ, ਹੁਣ ਉਹ ਉਸ ਕੋਲ ਆ ਕੇ ਸਲਾਹ ਲੈਂਦੇ ਸਨ। ਰਾਮ ਸਿੰਘ ਨੇ ਕਦੀ ਵੀ ਕਿਸੇ ਨੂੰ ਨਾਂਹ ਨਹੀਂ ਆਖਿਆ। ਉਸ ਨੇ ਪਿੰਡ ਦੇ ਹੋਰ ਕਿਸਾਨਾਂ ਨੂੰ ਆਰਗੈਨਿਕ ਖੇਤੀ ਸਿਖਾਉਣੀ ਸ਼ੁਰੂ ਕੀਤੀ। ਗ੍ਰਾਮ ਪੰਚਾਇਤ ਨੇ ਉਸ ਦੀ ਮਦਦ ਨਾਲ ਪਿੰਡ ਵਿੱਚ ਇੱਕ ਛੋਟਾ ਜਿਹਾ ਨਰਸਰੀ ਸੈਂਟਰ ਬਣਾਇਆ। ਉਸ ਦੀ ਕਹਾਣੀ ਅਖ਼ਬਾਰਾਂ ਅਤੇ ਟੀਵੀਆਂ 'ਤੇ ਆਉਣ ਲੱਗ ਪਈ। ਸਰਕਾਰ ਵੱਲੋਂ ਉਹਨੂੰ ਮਹਿਲਾ ਅਤੇ ਕਿਸਾਨ ਭਲਾਈ ਯੋਜਨਾ ਤਹਿਤ ਸਨਮਾਨ ਵੀ ਮਿਲਿਆ। ਉਸ ਦਾ ਵਣ ਹੁਣ ਇੱਕ ਨਮੂਨਾ ਬਣ ਗਿਆ ਸੀ, ਜਿਸ ਨੂੰ ਲੋਕ ਰਾਮ ਸਿੰਘ ਦਾ ਬਾਗ ਆਖਦੇ। ਰਾਮ ਸਿੰਘ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਮਿਹਨਤ, ਧੀਰਜ ਅਤੇ ਵਿਸ਼ਵਾਸ ਨਾਲ ਅਸੀਂ ਕਿਸੇ ਵੀ ਅਸੰਭਵ ਕੰਮ ਨੂੰ ਸੰਭਵ ਬਣਾ ਸਕਦੇ ਹਾਂ। ਜਿੱਥੇ ਲੋਕ ਨਿਰਾਸ਼ ਹੋ ਜਾਂਦੇ ਹਨ, ਉੱਥੇ ਇੱਕ ਮਿਹਨਤੀ ਇਨਸਾਨ ਆਪਣੀ ਮਿਹਨਤ ਨਾਲ ਇਤਿਹਾਸ ਲਿਖ ਸਕਦਾ ਹੈ। ਉਸ ਨੇ ਸਿੱਧ ਕਰ ਦਿੱਤਾ ਕਿ ਜ਼ਮੀਨ ਬੰਜਰ ਨਹੀਂ ਹੁੰਦੀ, ਮਨ ਬੰਜਰ ਹੁੰਦਾ ਹੈ। ਜੇ ਮਨ ਵਿੱਚ ਹੌਸਲਾ ਹੋਵੇ ਤਾਂ ਰਾਹ ਆਪਣੇ ਆਪ ਬਣ ਜਾਂਦੇ ਨੇ। ਇਹ ਕਹਾਣੀ ਸਿਰਫ ਇੱਕ ਕਿਸਾਨ ਦੀ ਹੀ ਨਹੀਂ, ਸਗੋਂ ਉਹਨਾਂ ਸਾਰਿਆਂ ਦੀ ਹੈ ਜੋ ਮਿਹਨਤ ਨੂੰ ਆਪਣਾ ਧਰਮ ਮੰਨਦੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ। ਧੰਨਵਾਦ ਜੀ।